ਨਹੀਂ, ਤੇ ਆਪਾਂ ਤੇ ਬੜੇ ਖੁਸ਼ ਹਾਂ ਵੀ ਆ ਬਾਬਾ ਜੀ ਬੜਾ ਚੰਗਾ ਤੇ ਮਗਰ ਲੱਗੋ ਜੀ, ਬੜਾ ਵਧੀਆ ਹੈ। ਇਹ ਤੇ ਕਹਿੰਦਾ ਨਹਾਉਣ ਦੀ ਕੋਈ ਲੋੜ ਨਹੀਂ, ਅੰਮ੍ਰਿਤ ਵੇਲੇ ਦੀ ਲੋੜ ਨਹੀਂ, ਨਾਮ ਜਪਣ ਦੀ ਲੋੜ ਨਹੀਂ। ਫਿਰ ਆਹ ਜਿਹੜੇ ਚੌਦਾਂ ਸੌ ਤੀਹ ਅੰਗ ਨੇ ਸਾਡੇ ਕੋਲ, ਇਹ ਕੀ ਕਹਿੰਦੇ ਨੇ? ਹੁਣੇ ਆਪ ਜੀ ਨੇ ਸਰਵਣ ਕੀਤਾ ਬਾਬਾ ਜੀ ਤੋਂ ਅੱਸੂ ਦੇ ਮਹੀਨੇ ਦਾ ਜੋ ਵਾਕ ਹੈ, ਅਸਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਬੁਲਾਵੇ ਮਾਏ। ਹੁਣ ਪਿਆਸ ਘਣੀ ਲੱਗੀ ਹੋਈ ਹੈ, ਕਾਹਦੇ ਵਾਸਤੇ? ਦਰਸ਼ਨ ਵਾਸਤੇ। ਕਹਿੰਦੇ ਸਾਨੂੰ ਪਿਆਸ ਲੱਗੀ ਹੈ, ਸਾਨੂੰ ਇਹ ਪਿਆਸ ਲੱਗੀ ਮੇਰਾ ਵੀਜ਼ਾ ਲੱਗ ਜੇ ਯੂਰਪ ਦਾ, ਸਾਨੂੰ ਇਹ ਪਿਆਸ ਲੱਗੀ ਕਿ ਮੇਰੀ ਕੋਠੀ ਵਧੀਆ ਬਣ ਜਾਵੇ, ਸਾਨੂੰ ਪਿਆਸ ਲੱਗੀ ਹੈ ਕਿ ਮੇਰਾ ਘਰ ਦਾ ਬਾਹਰ ਵਧੀਆ ਹੋਵੇ, ਮੇਰੀ ਸ਼ੋਹਰਤ ਹੋਵੇ, ਦੁਨੀਆ ਵਿੱਚ ਮੇਰਾ ਨਾਮ ਹੋਵੇ, ਪੁੱਤਰ ਹੋਣ। ਇਹ ਸਾਰੀਆਂ ਸਾਨੂੰ ਪਿਆਸਾਂ ਲੱਗੀਆਂ ਹੋਈਆਂ ਨੇ। ਜਦੋਂ ਪਿਆਸ ਦੀ ਨਾਮ ਲੱਗੀ ਨਾ, ਨਾਮ ਦੀ ਪਿਆਸ ਲੱਗੀ, ਉਦੋਂ ਤੇ ਆਪਾਂ ਕਹਾਂਗੇ ਕਿ ਸਤਿਗੁਰੂ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਫਿਰ ਆਪਾਂ ਕਹਿਣਾ ਮੈਨੂੰ ਦਰਸ਼ਨ ਦੇ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਆਂਦਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਫਿਰ ਸਾਡਾ ਮਿੱਤਰ ਗੁਰੂ ਗ੍ਰੰਥ ਸਾਹਿਬ ਬਣ ਜਾਣਾ। ਅਜੇ ਸਾਨੂੰ ਪਿਆਸ ਨਹੀਂ ਲੱਗੀ। ਇਹ ਬਾਰਾਂ ਮਾਹ ਦਾ ਜਿਹੜਾ ਪਾਠ ਹੈ ਗੁਰਮੁਖ, ਇਹਦੇ ਵਿੱਚ ਵੀ ਨਾਮ ਜਪਾਇਆ ਹੋਇਆ ਹੈ। ਸ਼ੁਰੂਆਤ ਹੁੰਦੀ ਹੈ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਕਰ ਕਿਰਪਾ ਮੇਲੋ ਰਾਮ। ਸਾਨੂੰ ਯਾਦ ਕਰਾਇਆ ਗਿਆ ਕਿ ਤੂੰ ਪ੍ਰਾਣੀ ਵਿਛੜਿਆ ਹੋਇਆ, ਕਰਮਾਂ ਕਰਕੇ ਵਿਛੜਿਆ, ਤੂੰ ਮਿਲਣਾ ਹੈ। ਚੇਤ ਗੋਬਿੰਦ ਰਾਧੀਏ ਹੋਵੇ ਆਨੰਦ ਘਣਾ। ਚੇਤ ਦਾ ਮਹੀਨਾ ਵੀ ਗੁਰੂ ਨਾਲ ਜੋੜਦਾ ਹੈ। ਜੇ ਅੱਗੇ ਆਈਏ ਤੇ ਅੱਗੇ ਸਤਿਗੁਰ ਕਹਿੰਦੇ ਨੇ ਵਿਸਾਖ ਧੀਰਨ ਕਿਉ ਵਾਢੀਆਂ, ਜਿੰਨਾ ਪ੍ਰੇਮ ਵਿਛੋਹ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ। ਜੇ ਅੱਗੇ ਕਰੀਏ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਵਾਨਾ। ਗੁਰਮੁਖੋ ਜੇਠ ਦਾ ਮਹੀਨਾ ਵੀ ਜੁੜਨ ਵਾਸਤੇ ਕਹਿੰਦਾ ਹੈ। ਆਸਾੜ ਤਪੰਦਾ ਤਿਸ ਲੱਗੇ ਹਰ ਨਾਉ ਨ ਜਿੰਨਾ ਪਾਸ, ਗਰਮੀ ਉਹਨੂੰ ਲੱਗਦੀ ਜਿਹਦੇ ਕੋਲ ਨਾਮ ਹੈ। ਤੇ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ, ਜਿਨ੍ਹਾਂ ਦੇ ਅੰਦਰ ਰਸ ਪੈਦਾ ਹੋ ਗਿਆ ਉਹਨੂੰ ਗੁਰੂ ਦੇ ਚਰਨਾਂ ਨਾਲ ਪਿਆਰ ਹੋ ਗਿਆ। ਭਾਦੋ ਭਰਮ ਭੁਲਾਣੀ ਦੂਜੇ ਲੱਗਾ ਹੇਤ। ਭਾਦੋਂ ਦਾ ਮਹੀਨਾ ਵੀ ਜੁੜਨ ਵਾਸਤੇ ਕਹਿੰਦਾ। ਫਿਰ ਅਸਮ ਤੇ ਆਪ ਨੇ ਸੁਣ ਹੀ ਲਿਆ ਬਾਬਾ ਜੀ ਤੋਂ, ਅਸਨ ਪ੍ਰੇਮੋ ਮਾਹੜਾ ਉਤਸ਼ਾਹ ਪੈਦਾ ਹੁੰਦਾ ਹੈ। ਤੇ ਅਗਲੇ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਯੋਗ। ਕੱਤਕ ਵੀ ਕਹਿੰਦਾ ਕਿ ਜੋੜ ਤੇਰੇ ਕਰਮਾਂ ਦਾ ਹੀ ਕੀਤਾ ਹੋਇਆ ਫਲ ਹੈ, ਦੋਸ਼ ਨਾ ਕਿਸੇ ਨੂੰ ਦੇ। ਮੱਘਰ ਪ੍ਰਭ ਆਰਾਧਨਾ, ਗੁਰੂ ਮੱਘਰ ਦੇ ਵਿੱਚ ਵੀ ਸਤਿਗੁਰੂ ਕਹਿੰਦੇ ਕਿ ਪ੍ਰਭੂ ਨੂੰ ਆਰਾਧਨਾ ਕਰ, ਉਹ ਸੁਕਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਉ, ਤੈਨੂੰ ਉਹਦੀ ਠੰਡ ਵੀ ਨਹੀਂ ਲੱਗੇਗੀ ਜਦੋਂ ਨਾਮ ਜਪੇਗਾ। ਤੇ ਫਿਰ ਅੱਗੇ ਸਤਿਗੁਰੂ ਕਹਿੰਦੇ ਨੇ ਕਿ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਵੀ ਸੰਗਤ ਦੀ ਧੂੜੀ 'ਚ ਇਸ਼ਨਾਨ ਕਰ, ਬਾਰਾਂ ਮਹੀਨੇ ਨੇ ਬਾਰਾਂ ਹੀ ਨਾਮ ਜਪਾਉਂਦੇ ਨੇ। ਫਲਗਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟ ਆਏ। ਗੁਰਮੁਖੋ, ਸਾਰਾ ਜਿੰਨਾ ਮਹੀਨਾ ਬਾਰਾਂ ਮਾਹ ਬਾਣੀ ਹੈ ਨਾ, ਸਾਰੀ ਨਾਮ ਜਪਾਉਂਦੀ। ਇਸੇ ਕਰਕੇ ਨਿਤਨੇਮ ਦੇ ਨਾਲ ਇਹ ਪੜ੍ਹਨ ਵਾਸਤੇ ਸਾਰੇ ਬੁਲਾਰੇ ਦੱਸਦੇ ਕਿ ਪੜ੍ਹਨਾ ਜ਼ਰੂਰੀ ਹੈ, ਨਿਤਨੇਮ ਦੇ ਨਾਲ ਹਰ ਰੋਜ਼ ਪੜ੍ਹਨੀ ਹੈ। ਇਹ ਨਹੀਂ ਮਹੀਨੇ ਬਾਅਦ ਸੰਗਰਾਂਦ ਤੇ ਗੁਰਦੁਆਰੇ ਜਾਣਾ, ਹਰ ਰੋਜ਼ ਜਾਣਾ ਆਪਾਂ ਗੁਰਦੁਆਰੇ। ਆਓ, ਜੋ ਦਸਵੇਂ ਪਾਤਸ਼ਾਹ ਦੀ ਆਪਾਂ ਗੱਲ ਕਰ ਰਹੇ ਸੀ, ਤੁਲਸੀਦਾਸ ਕਹਿ ਰਿਹਾ, ਜਨਨੀ ਜਣੇ ਤਾਂ ਭਗਤ ਜਨ ਕਹਿ ਦਾਤਾ ਕਾ ਸੂਰ। ਗੁਰਮੁਖੋ, ਇੱਕ ਗੁਣ ਤੇ ਹੋਵੇ, ਜਾਂ ਦਾਤਾ ਹੋਵੇ, ਜਾਂ ਭਗਤ ਹੋਵੇ, ਜਾਂ ਸੂਰਮਾ ਹੋਵੇ। ਜਦੋਂ ਕਲਗੀਧਰ ਦੀ ਆਪਾਂ ਤਸਵੀਰ ਦੇਖਦੇ ਹਾਂ, ਫਿਰ ਉਹਨੂੰ ਜਦੋਂ ਵੇਖਦੇ ਹਾਂ ਤੇ ਉਹਦੀ ਬੰਦਗੀ ਇੰਨੀ ਹੈ ਕਿ ਅੱਜ ਤੱਕ ਕੋਈ ਰਹਿਬਰ ਦੀ ਇੰਨੀ ਬੰਦਗੀ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਆਪਣਾ ਪਿਛਲਾ ਜਨਮ ਵੀ ਦੱਸਿਆ ਕਿ ਹੇਮਕੁੰਟ ਦੇ ਪਰਬਤ ਤੇ ਮੈਂ ਭਗਤੀ ਕੀਤੀ ਸੀ, ਮੇਰਾ ਆਉਣ ਨੂੰ ਜੀ ਨਹੀਂ ਸੀ ਕਰਦਾ, ਪਰ ਮੈਂ ਉਹਦੇ ਹੁਕਮ ਨਾਲ ਆਇਆ। ਮੈਂ ਹਾਂ ਪੁਰਖ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਕਹਿੰਦੇ ਮੈਂ ਤਮਾਸ਼ਾ ਦੇਖਣ ਆਇਆ, ਮੈਨੂੰ ਗੁਰੂ ਨੇ ਅਕਾਲ ਪੁਰਖ ਨੇ ਭੇਜਿਆ ਆਪਣਾ ਸੁੱਤ ਨਵਾਜ ਕੇ। ਏਡੀ ਵੱਡੀ ਉਹਨਾਂ ਦੀ ਬੰਦਗੀ। ਤੇ ਜੇ ਆਪਾਂ ਦਾਨ ਦੀ ਗੱਲ ਕਰੀਏ ਤੇ ਪੁੱਤਰਾਂ ਦਾ ਦਾਨੀ ਕਿਤੇ ਨਹੀਂ ਜੇ ਮਿਲਦਾ। ਅਰਜਨ ਦਾ ਵੀ ਪੁੱਤਰ ਮਰਿਆ ਸੀ, ਗੁਰਮੁਖੋ ਹੱਥੋਂ ਤੀਰ ਛੁੱਟ ਗਏ ਸਨ। ਕਹਿੰਦਾ ਸੀ ਕਿ ਮੇਰਾ ਪੁੱਤਰ ਕ੍ਰਿਸ਼ਨ ਨੂੰ ਕਹਿੰਦਾ ਕਿ ਜੀਵਤ ਕਰ। ਹੁਣ ਕ੍ਰਿਸ਼ਨ ਨੂੰ ਪਤਾ ਸੀ ਕਿ ਇਹ ਤੇ ਉਹਦਾ ਹੁਕਮ ਹੈ। ਆਪਾਂ ਪੜ੍ਹਦੇ ਹਾਂ ਨਾ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਹਰ ਐਤਵਾਰ ਤੁਸੀਂ ਸਰਵਣ ਕਰਦੇ ਹੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ। ਪਾਤਸ਼ਾਹ ਕਹਿੰਦੇ ਚਿੰਤਾ ਤਾਂ ਕਰੋ ਜੇ ਅਨਹੋਣੀ ਹੋਈ ਹੈ। ਜੇ ਜਨਮ ਹੋਇਆ ਹੋਣਾ ਹੀ ਸੀ, ਜੇ ਮਰਨ ਹੋ ਗਿਆ ਤੇ ਮਰਨ ਵੀ ਹੋਣਾ ਹੀ ਸੀ। ਜੇ ਸ਼ੋਹਰਤ ਮਿਲੀ ਹੈ ਇਹ ਮਿਲਣੀ ਸੀ, ਜੇ ਅੱਜ ਇੱਜ਼ਤ ਨਹੀਂ ਰਹੀ ਤੇ ਇਹ ਹੋਣਾ ਹੀ ਸੀ। ਗੁਰਮੁਖੋ, ਇਹ ਬਾਣੀ ਸਮਝਾਉਂਦੀ, ਪਰ ਆਪਾਂ ਪੜਾਂਗੇ, ਉਹਦੇ ਵਿਚਾਰ ਨੂੰ ਵਿਚਾਰਾਂਗੇ, ਅਰਥ ਦਾ ਬੋਧ ਹੋਏਗਾ ਤਾਂ ਪਤਾ ਲੱਗੇਗਾ। ਫਿਰ ਕ੍ਰਿਸ਼ਨ ਨੂੰ ਸਮਝਾਉਣ ਵਾਸਤੇ ਅਰਜਨ ਨੂੰ ਕਹਿਣ ਲੱਗੇ, ਜਾ ਨਦੀ ਤੋਂ ਜਲ ਲੈ ਕੇ ਆ। ਹੁਣ ਅਰਜਨ ਭੱਜਾ ਗਿਆ, ਜਲ ਭਰ ਕੇ ਲਿਆਇਆ। ਉਹਦੇ ਦਿਲ 'ਚ ਸੀ ਮੇਰਾ ਪੁੱਤਰ ਜੀਵਿਤ ਹੋ ਜਾਏਗਾ। ਮੈਨੂੰ ਜਦੋਂ ਜਲ ਲੈ ਕੇ ਆਇਆ ਤੇ ਕਹਿੰਦੇ ਲਿਜਾਏ ਵਾਪਸ ਨਦੀ ਵਿੱਚ ਰੋੜ ਕੇ ਆ। ਫੇਰ ਗਿਆ, ਰੋੜਿਆ, ਵਾਪਸ ਆਇਆ, ਕਹਿਣ ਲੱਗੇ ਕਿ ਜਾ ਹੁਣ ਦੁਬਾਰਾ ਫਿਰ ਉਹੀ ਜਲ ਭਰ ਕੇ ਲਿਆਈ ਜਿਹੜਾ ਰੋੜ ਕੇ ਆਇਆ। ਕਹਿਣ ਲੱਗਾ ਜੀ ਇਹ ਕਿਵੇਂ ਹੋ ਸਕਦਾ ਹੈ? ਫਿਰ ਕਹਿੰਦੇ ਇਹ ਵੀ ਨਹੀਂ ਹੋ ਸਕਦਾ, ਇਹ ਵੀ ਜਿੱਥੋਂ ਆਇਆ ਸੀ ਲੀਨ ਹੋ ਗਿਆ, ਇਹ ਐਵੇਂ ਹੋਣਾ ਹੀ ਸੀ। ਸੋ ਇਸ ਕਰਕੇ ਜਦੋਂ ਪੁੱਤਰਾਂ ਦਾ ਦਾਨੀ ਦੇਖਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਨੂੰ ਉਹਦਾ ਕੋਈ ਸਾਨੀ ਨਹੀਂ ਹੈ। ਤੇ ਜਦੋਂ ਆਪਾਂ ਦੇਖਦੇ ਹਾਂ ਨਾ ਸੂਰਮਾ, ਤੇ ਸਤਿਗੁਰੂ ਵਰਗਾ ਕੋਈ ਸੂਰਮਾ ਵੀ ਨਹੀਂ ਗੁਰਮੁਖੋ, ਜਿਨ੍ਹਾਂ ਨੇ ਚੌਦਾਂ ਜੰਗਾਂ ਕੀਤੀਆਂ, ਚੌਦਾਂ ਵਿੱਚ ਫਤਿਹ ਯਾਦ ਹੋਏ। ਆਪ ਨੇ ਸਰਵਣ ਕਰਦੇ ਰਹਿੰਦੇ ਹੋ ਇਤਿਹਾਸ, ਅਨੰਦਪੁਰ ਸਾਹਿਬ ਤੋਂ ਪਿਤਾ ਨੂੰ ਤੋਰਿਆ ਸੀ, ਨੌ ਸਾਲ ਦੀ ਉਮਰ ਸੀ, ਤੇ ਉਦੋਂ ਹੀ ਫਿਰ ਇਹ ਬਚਨ ਕਰ ਦਿੱਤਾ ਸੀ ਕਿ ਇਹੋ ਜਿਹਾ ਸਾਜਾਂਗਾ ਜਿਹੜਾ ਲੱਖਾਂ ਦੇ ਵਿੱਚ ਥੜਾ ਦਿਸੇਗਾ ਕਿ ਕਲਗੀਧਰ ਦਾ ਸਿੰਘ ਹੈ। ਘੇਰਾ ਪੈ ਗਿਆ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਸਰਸਾ ਨਦੀ ਤੇ ਜੰਗ ਹੋਇਆ, ਪਰਿਵਾਰ ਦਾ ਵਿਛੋੜਾ ਪੈ ਗਿਆ, ਮਾਤਾਵਾਂ ਜਿਹੜੀਆਂ ਨੇ ਦਿੱਲੀ ਨੂੰ ਚਲੀਆਂ ਗਈਆਂ ਨੇ ਭਾਈ ਮਨੀ ਸਿੰਘ ਦੇ ਨਾਲ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇਹ ਸਰਹੰਦ ਵਾਲੇ ਪਾਸੇ ਨੂੰ ਆਏ ਨੇ। ਟੂਕ ਮਾਤਰ ਗੱਲ ਕਰ ਰਹੇ ਹਾਂ ਕਿ ਸਮਾਂ ਨਹੀਂ ਲੰਮਾ ਇਤਿਹਾਸ ਸੁਣਾਉਣ ਦਾ। ਇਧਰ ਸਤਿਗੁਰੂ ਜੀ ਆਪ ਦੇ ਨਾਲ ਚਾਲੀ ਸਿੰਘ ਤੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਅੰਦਰ ਜੰਗ ਕਰਦੇ ਨੇ। ਇੱਥੋਂ ਸਤਿਗੁਰੂ ਜੀ ਜਦੋਂ ਪੰਜਾਂ ਦਾ ਹੁਕਮ ਮੰਨ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਉੱਥੇ ਰਾਤ ਕੱਟ ਕੇ ਉੱਥੋਂ ਫਿਰ ਜਿਵੇਂ ਗਮੀ ਗਗੀ ਗਨੀ ਖਾਂ ਤੇ ਨਬੀ ਖਾਂ ਦੇ ਨਾਲ ਉੱਚ ਦੇ ਪੀਰ ਬਣ ਕੇ ਰਾਏ ਕੱਲੇ ਦੇ ਕੋਲ ਪਹੁੰਚਦੇ ਨੇ। ਇੱਥੇ ਨੂਰਾ ਮਾਹੀ ਸਰਹੰਦ ਦੀ ਖਬਰ ਦਿੰਦਾ। ਸਿਰਫ ਪੰਜ ਦਿਨ ਲੱਗੇ ਨੇ, ਬਾਈ ਸਤੰਬਰ ਤੋਂ ਦਸੰਬਰ ਤੋਂ ਲੈ ਕੇ ਅਠਾਈ ਤੱਕ ਸਾਰੇ ਪਰਿਵਾਰ ਦੀਆਂ ਸ਼ਹਾਦਤਾਂ ਹੋ ਗਈਆਂ ਨੇ। ਕਿਸੇ ਨੂੰ ਆਪਣੇ ਹੱਥੀਂ ਕਫਨ ਨਹੀਂ ਪਾਇਆ, ਇਸ਼ਨਾਨ ਨਹੀਂ ਕਰਾਇਆ, ਕਿਸੇ ਨੂੰ ਆਪਣੇ ਹੱਥੀਂ ਚਿਖਾ ਤੇ ਰੱਖ ਕੇ ਲਾਂਬੂ ਨਹੀਂ ਲਾਇਆ। ਉਹ ਮੇਰਾ ਕਲਗੀਧਰ ਪਿਤਾ, ਉਹਨੂੰ ਪਤਾ ਹੈ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਪਤਾ ਕਿ ਪਿਤਾ ਦੇ ਬਚਨ ਸੱਤ ਨੇ, ਚਿੰਤਾ ਕਰਨ ਦੀ ਲੋੜ ਨਹੀਂ, ਹੋਣਾ ਹੀ ਸੀ। ਇੱਥੋਂ ਜਦੋਂ ਅੱਗੇ ਤੁਰੇ ਨੇ, ਫਿਰ ਦੀਨੇ ਕਾਂਗੜ ਆ ਕੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ। ਜਫਰਨਾਮੇ ਦਾ ਅਰਥ ਹੈ ਜਿੱਤ ਦੀ ਚਿੱਠੀ। ਉਹ ਜਿੱਤ ਦੀ ਚਿੱਠੀ ਲਿਖੀ ਹੈ ਫਾਰਸੀ ਦੇ ਬੈਂਤਾਂ ਦੇ ਵਿੱਚ, ਬਹੁਤ ਜ਼ਿਆਦਾ ਉਹਦੀ ਹਕੀਕਤ ਵੀ ਦੱਸੀ ਹੈ, ਜਿਹੜੇ ਉਹਦੇ ਮੰਦੇ ਕੰਮ ਨੇ ਉਹ ਵੀ ਦੱਸੇ। ਉਹ ਚਿੱਠੀ ਪੜ੍ਹ ਕੇ ਹੀ ਔਰੰਗਜ਼ੇਬ ਦਾ ਖਾਤਮਾ ਹੋ ਗਿਆ। ਗੁਰਮੁਖੋ, ਤੁਸੀਂ ਆਪ ਇਹ ਦੇਖਿਓ, ਜਿੱਥੇ ਅੱਜ ਸਰਹੰਦ ਦੇ ਵਿੱਚ ਫਤਿਹ ਸਿੰਘ ਦੇ ਨਾਂ ਤੇ ਫਤਿਹਗੜ੍ਹ ਸਾਹਿਬ ਬਣ ਗਿਆ, ਜਿੱਥੇ ਵੱਡੇ ਵੱਡੇ ਨਿਸ਼ਾਨ ਝੂਲਦੇ ਨੇ, ਕਦੀ ਉੱਥੇ ਦੇਖਿਓ ਆਲੇ ਦੁਆਲੇ ਕਿ ਵਜ਼ੀਰ ਖਾਂ ਦੀ ਕਬਰ ਤੱਕ ਨਹੀਂ ਰਹੀ। ਕਬਰ ਤੱਕ ਕਿਉਂ ਨਹੀਂ ਬਣੀ? ਕਿਉਂਕਿ ਜਦੋਂ ਚੱਪੜ ਚਿੜੀ ਦੇ ਮੈਦਾਨ ਅੰਦਰ ਬੰਦਾ ਸਿੰਘ ਬਹਾਦਰ ਦੇ ਨਾਲ, ਉਦੋਂ ਵੀ ਉਹ ਸਿੰਘ ਸੀ ਜਿਹੜਾ ਫਤਿਹ ਸਿੰਘ, ਉਹਨੇ ਵਜ਼ੀਰ ਖਾਂ ਦੇ ਟੁਕੜੇ ਇੰਨੇ ਕਰ ਦਿੱਤੇ ਕਿ ਉਹ ਦਫਨ ਕਰਨ ਦੇ ਕਾਬਿਲ ਹੀ ਨਹੀਂ ਰਿਹਾ ਸੀ। ਉਹਦੀ ਕਿਤੇ ਤੁਹਾਨੂੰ ਉੱਥੇ ਕਬਰ ਨਹੀਂ ਮਿਲੇਗੀ। ਪਰ ਅੱਜ ਵੀ ਸਾਹਿਬਜ਼ਾਦੇ ਨਿਸ਼ਾਨ ਝੂਲਦੇ ਨੇ। ਸਤਿਗੁਰ ਨੇ ਇੱਥੋਂ ਜਦੋਂ ਬੈਂਤਾਂ ਦੇ ਨਾਲ ਲਿਖੀ ਹੋਈ ਚਿੱਠੀ ਭਾਈ ਮਨੀ ਸਿੰਘ ਨੂੰ ਭੇਜਿਆ ਤੇ ਆਪ ਜੀ ਨੇ ਜਾ ਕੇ ਦੱਖਣ ਦੀ ਬਾਈ ਵੱਲ ਜਾ ਕੇ ਜਦੋਂ ਔਰੰਗਜ਼ੇਬ ਨੂੰ ਦਿੱਤੀ ਸੀ, ਉਹ ਪੜ੍ਹ ਕੇ ਹੀ ਉਹ ਇੰਨਾ ਸ਼ਰਮਸ਼ਾਰ ਹੋ ਗਿਆ ਕਿ ਉਹਦੀ ਮੌਤ ਹੋ ਗਈ। ਪਾਤਸ਼ਾਹ ਨੇ ਕਿਹਾ ਸੀ ਮੈਨੂੰ ਦੀਨੇ ਆ ਕੇ ਮਿਲ, ਆਉਂਦਿਆਂ ਰਾਹ ਵਿੱਚ ਹੀ ਉਹ ਰੰਗ ਔਰੰਗਾਬਾਦ ਜਿੱਥੇ ਹੈ ਉੱਥੇ ਉਹ ਖਤਮ ਹੋ ਗਿਆ, ਉੱਥੇ ਉਹਦੀ ਕਬਰ ਬਣੀ ਹੋਈ ਹੈ। ਸੋ ਗੁਰਮੁਖੋ, ਇੱਥੋਂ ਚੱਲਦੇ ਹੋਏ ਸਤਿਗੁਰੂ ਜੀ ਜਦੋਂ ਅੱਗੇ ਖਦਰਾਣੇ ਦੀ ਢਾਬ ਵੱਲ ਜਾ ਰਹੇ ਨੇ। ਉੱਥੋਂ ਲੰਘਦਿਆਂ ਲੰਘਦਿਆਂ ਸਤਿਗੁਰੂ ਜੀ ਜੋ ਕਿ ਬਹਿਬਲ ਬਗਰਾੜੀ ਸਰਾਵਾਂ ਗੁਰੂ ਸਰਾਏ ਹੁੰਦੇ ਹੋਏ ਜਿਹੜਾ ਆਪਾਂ ਅੱਜ ਪ੍ਰੋਗਰਾਮ ਮਨਾ ਰਹੇ ਹਾਂ, ਮੱਤੇ ਦੀ ਢਾਬ। ਮੱਤਾ ਕੀ ਹੈ? ਉਸ ਢਾਬ ਦਾ ਮਾਲਕ ਸੀ, ਉਹਦੇ ਨਾਂ ਤੇ ਢਾਬ ਹੈ। ਮੱਤੇ ਦਾ ਨਗਰ ਵੀ ਵਸਿਆ ਹੋਇਆ ਹੈ, ਮੱਤੇ ਦੀ ਢਾਬ। ਸੋ ਗੁਰਮੁਖੋ ਜਿਵੇਂ ਖਦਰਾਣੇ ਦੀ ਢਾਬ ਤੇ ਉਹ ਜਿਹੜੀ ਜਗ੍ਹਾ ਸੀ ਉਹ ਖਦਰਾਣੇ ਦੀ ਸੀ, ਉਹਦਾ ਨਾਂ ਖਦਰਾਣੇ ਦੀ ਢਾਬ ਤੋਂ ਮੁਕਤਸਰ ਸਰ ਬਣ ਗਿਆ। ਕਿਉਂ? ਉੱਥੇ ਜੰਗ ਹੋਈ, ਕਲਗੀਧਰ ਪਾਤਸ਼ਾਹ ਦੇ ਜਿਹੜੇ ਬਦਾਵੀ ਲਿਖ ਕੇ ਦੇ ਕੇ ਗਏ ਸਨ, ਉਹਨਾਂ ਨੇ ਆਣ ਕੇ ਜੂਝ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਉਹਦਾ ਬਣ ਗਿਆ ਨਾਂ ਮੁਕਤਸਰ ਸਾਹਿਬ। ਹੁਣ ਇੱਥੇ ਜਿਹੜੀ ਢਾਬ ਹੈ, ਤੀਸਰਾ ਪਹਿਰ ਹੈ ਦਿਨ ਦਾ। ਤੀਸਰੇ ਪਹਿਰ ਜਦੋਂ ਆ ਕੇ ਸੰਗਤਾਂ ਦੇ ਨਾਲ, ਸਿੱਖਾਂ ਦੇ ਨਾਲ ਸਤਿਗੁਰੂ ਜੀ ਇਸ ਢਾਬ ਤੇ ਬੈਠੇ ਨੇ, ਉਸ ਵੇਲੇ ਹੱਥ ਮੂੰਹ ਧੋਤਾ, ਇਸ਼ਨਾਨ ਪਾਨ ਕੀਤਾ ਕੋਈ ਸਿੰਘਾਂ ਨੇ। ਉੱਥੇ ਬੈਠਿਆਂ ਫਿਰ ਇੱਕ ਵੱਡਾ ਦਰਖਤ ਸੀ ਸ਼ਰੀਂਹ ਦਾ, ਉਹਦੇ ਵਿੱਚੋਂ ਇੱਕ ਸ਼ਹੀਦੀ, ਇੱਕ ਜਿਹੜਾ ਸ਼ਰੀਂਹ ਦੇ ਵਿੱਚੋਂ ਰੂਹ ਨਿਕਲੀ ਹੈ। ਉਹ ਕਿਵੇਂ ਹੈ ਕਿ ਬੜੇ ਚਿੱਟੇ ਬਸਤਰ ਪਾਏ ਨੇ, ਚਿੱਟਾ ਦਾੜਾ ਹੈ। ਸਤਿਗੁਰਾਂ ਨੂੰ ਆਣ ਕੇ ਨੇੜੇ ਤੇ ਨਤਮਸਤਕ ਹੋ ਗਏ। ਆਪਾਂ ਪੜ੍ਹਦੇ ਹਾਂ ਬਾਣੀ ਦੇ ਅੰਦਰ, ਸਾ ਧਰਤੀ ਪਈ ਹਰਵਾਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਗੁਰਮੁਖੋ ਲੋੜ ਹੈ ਦੇਖਣ ਦੀ, ਕਿਵੇਂ ਕਿ ਦੇਖਾ ਦੇਖੀ ਨਾ ਹੋਵੇ, ਸ਼ਰਧਾ ਹੋਵੇ। ਸ਼ਰਧਾ ਦਾਸ ਪਹਿਲਾਂ ਬੇਨਤੀ ਕਰ ਗਿਆ ਕਿ ਭਰੋਸਾ ਟੁੱਟ ਸਕਦਾ, ਸ਼ਰਧਾ ਹੋਵੇ, ਸ਼ਰਧਾ ਨਹੀਂ ਟੁੱਟ ਸਕਦੀ। ਉਹ ਜਿਹੜੀ ਹੁਣ ਸ਼ਹੀਦ ਸਿੰਘ ਨਿਕਲਿਆ, ਰੂਹ ਨਿਕਲੀ ਹੈ, ਉਹਨੇ ਆ ਕੇ ਸਤਿਗੁਰਾਂ ਦੇ ਚਰਨਾਂ ਤੇ ਨਤਮਸਤਕ ਹੋਇਆ। ਸੰਗਤ ਸਾਰੀ ਦੇਖ ਰਹੀ ਹੈ ਕਿ ਚਿੱਟੇ ਬਸਤਰ, ਚਿੱਟਾ ਚੋਲਾ ਪਾਇਆ ਹੋਇਆ ਤੇ ਚਿੱਟਾ ਦਾੜਾ ਹੈ, ਪਰ ਸਤਿਗੁਰ ਨੇ ਉਹਦੇ ਮੱਥਾ ਟੇਕਣ ਤੋਂ ਪਹਿਲਾਂ ਉਹਦਾ ਨਾਂ ਲੈ ਦਿੱਤਾ। ਸਤਿਗੁਰ ਕਹਿੰਦੇ ਮੀਆਂ ਹੁਸੈਨ ਖਾਨ ਖਾਂ ਕਿਵੇਂ ਹੈ? ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸਤਿਗੁਰਾਂ ਦੇ ਸਤਿਗੁਰਾਂ ਦੇ ਚਰਨਾਂ ਨੂੰ ਸਪਰਸ਼ ਕਰਦਿਆਂ ਕਹਿੰਦਾ ਜੀ ਮੇਰੀ ਤੇ ਹੁਣ ਦੇਹ ਮੁਕਤ ਹੋ ਗਈ, ਮੈਨੂੰ ਆਨੰਦ ਮਿਲ ਗਿਆ, ਜੋ ਮੈਂ ਚਾਹੁੰਦਾ ਸੀ, ਉਡੀਕ ਕਰਦਾ ਸੀ, ਉਹ ਮੇਰੀ ਹੁਣ ਪੂਰੀ ਹੋ ਗਈ ਹੈ। ਗੁਰਮੁਖੋ ਸਤਿਗੁਰਾਂ ਦੇ ਚਰਨਾਂ ਨੂੰ ਸਪਰਸ਼ ਕਰਦਿਆਂ ਹੀ ਉਹਨੂੰ ਮੁਕਤੀ ਮਿਲ ਗਈ। ਥੋੜੀ ਦੇਰ ਬਾਅਦ ਗਾਇਬ ਹੋ ਗਿਆ। ਹੁਣ ਸੰਗਤਾਂ ਨੇ ਪੁੱਛਿਆ ਮਹਾਰਾਜ ਜੀ ਕੌਣ ਸੀ? ਕਹਿੰਦੇ ਹੈ ਤੇ ਆਪਣਾ ਹੀ ਸੀ ਕਿ ਕਿਸੇ ਕਾਰਨ ਕਰਕੇ ਮੁਕਤ ਨਹੀਂ ਹੋ ਸਕਿਆ। ਸਤਿਗੁਰ ਜਿਹੜਾ ਗੁਰਮੁਖੋ ਮੁਕਤੀ ਦਾ ਦਾਤਾ, ਜੇ ਆਪਾਂ ਕਹੀਏ ਨਾ ਕੋਈ ਝੂਠਾ ਗੁਰੂ, ਦੇਹਧਾਰੀ ਗੁਰੂ ਸਾਨੂੰ ਮੁਕਤ ਕਰ ਦੇਗਾ, ਬਿਲਕੁਲ ਨਹੀਂ ਹੋ ਸਕਦਾ। ਬਾਣੀ ਦਾ ਫਰਮਾਨ ਜੇ ਗੁਰਮੁਖੋ, ਸਤਿਗੁਰ ਮੇਰਾ ਮਾਰ ਜਵਾਲੇ, ਜਿਹੜੇ ਆਪ ਮੁਕਤ ਨਹੀਂ ਹੋ ਸਕਦੇ ਸਾਨੂੰ ਕੀ ਮੁਕਤ ਕਰ ਦੇਣਗੇ? ਧਾਗੇ ਤਾਂ ਦੇ ਦੇਣਗੇ, ਜਲ ਤਾਂ ਦੇ ਦੇਣਗੇ, ਲਾਚੀਆਂ ਤਾਂ ਦੇ ਦੇਣਗੇ, ਪਰ ਗੁਰਮੁਖੋ ਮੁਕਤੀ ਨਹੀਂ ਜੇ ਦੇ ਸਕਦੇ। ਛੇਵੇਂ ਪਾਤਸ਼ਾਹ ਜਦੋਂ ਗਿਆ ਸੀ, ਛੇਵੇਂ ਪਾਤਸ਼ਾਹ ਜਦੋਂ ਘਾਈ ਸਿੱਖ ਨੇ ਜਾ ਕੇ ਮੁਕਤੀ ਮੰਗਣੀ ਸੀ, ਉਹ ਗਲਤੀ ਦੇ ਨਾਲ ਜਹਾਂਗੀਰ ਦੇ ਤੰਬੂ ਵਿੱਚ ਚਲਾ ਗਿਆ ਸੀ। ਜਦੋਂ ਜਹਾਂਗੀਰ ਨੂੰ ਕਿਹਾ ਕਿ ਮੈਨੂੰ ਮੁਕਤੀ ਚਾਹੀਦੀ, ਕਹਿੰਦਾ ਮੈਂ ਤੇ ਸੁਣਿਆ ਸੀ ਪਹਿਲੀ ਵਾਰੀ, ਮੇਰੇ ਕੋਲ ਤੇ ਤੂੰ ਓਦਾਂ ਪਦਾਰਥ ਲੈ ਲੈ, ਸੋਨਾ ਮੋਹਰਾ ਲੈ ਲੈ, ਪਰ ਮੁਕਤੀ ਦੇਣ ਵਾਲਾ ਨਾਲ ਦੇ ਤੰਬੂ ਵਿੱਚ ਹੈ। ਫਿਰ ਜਾ ਕੇ ਮਗਰ ਮਗਰ ਗਿਆ ਜਹਾਂਗੀਰ ਕਿ ਦੇਖਾਂਗੇ, ਉਹ ਟਕਾ ਜਿਹੜਾ ਸੀ ਸਿੱਖ ਨੇ ਟੇਕਿਆ ਮੱਥਾ, ਉਹ ਚੁੱਕ ਲਿਆ ਸੀ। ਹੁਣ ਜਹਾਂਗੀਰ ਦੇ ਦਿਲ ਵਿੱਚ ਇਹ ਕਿ ਮੇਰਾ ਟਕਾ ਵੀ ਮੁੱਲ ਨਹੀਂ, ਮੈਂ ਹਿੰਦੁਸਤਾਨ ਦਾ ਮਾਲਕ ਹਾਂ, ਇੱਕ ਟਕਾ ਵੀ ਗੁਰਸਿੱਖ ਚੁੱਕ ਕੇ ਲੈ ਗਿਆ। ਫਿਰ ਪਿੱਛੇ ਗਿਆ, ਸਤਿਗੁਰੂ ਨੂੰ ਜਦੋਂ ਮੱਥਾ ਟੇਕਿਆ ਸਿੱਖ ਨੇ, ਕਹਿਣ ਲੱਗੇ ਆ ਅਸੀਂ ਤੇ ਸਵੇਰ ਦਾ ਉਡੀਕਦੇ ਪਏ ਹਾਂ। ਸਿੱਖ ਕਹਿੰਦੇ ਸੀ ਪ੍ਰਸ਼ਾਦਾ ਛਕ ਲਓ, ਅਸੀਂ ਕਿਹਾ ਕੋਈ ਸਾਡੀ ਰੂਹ ਆ ਰਹੀ, ਸੇਵਕ ਆ ਰਿਹਾ, ਬਾਅਦ ਵਿੱਚ ਛਕਾਂਗੇ। ਸਤਿਗੁਰ ਨੇ ਗਲਵੱਕੜੀ ਵਿੱਚ ਲਿਆ। ਹੁਣ ਜਹਾਂਗੀਰ ਦੇਖਦਾ ਕਿ ਮੈਂ ਤੇ ਦੂਰੋਂ ਹੀ ਇਹਨੂੰ ਫਤਿਹ ਬੁਲਾਉਂਦਾ ਸੀ, ਸਲਾਮ ਕਰਦਾ ਸੀ ਕਿ ਇਹਦੇ ਕੱਪੜੇ ਵਧੀਆ ਨਹੀਂ, ਪਰ ਗੁਰੂ ਦੇ ਗਲ ਨਾਲ ਲਾਉਂਦਾ। ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਬੁਦੇ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੇ। ਸਾਨੂੰ ਤੇ ਗਲ ਲਾਉਣ ਨੂੰ ਸਤਿਗੁਰੂ ਜੀ ਤਿਆਰ ਨੇ, ਆਪਾਂ ਲੱਗਣ ਨੂੰ ਵੀ ਤਿਆਰ ਨਹੀਂ। ਗੁਰਮੁਖੋ, ਆਪਾਂ ਕਹਿੰਦੇ ਆਹ ਵਿਆਹ ਕਰ ਲਈਏ, ਖਾ ਪੀ ਲਈਏ, ਅਜੇ ਉਮਰ ਨਹੀਂ ਤਾਂ ਬਾਅਦ ਵਿੱਚ ਕੇਸ ਰੱਖ ਲਾਂਗੇ, ਬਾਅਦ ਵਿੱਚ ਅੰਮ੍ਰਿਤ ਛਕ ਲਾਂਗੇ, ਉਹ ਫਿਰ ਵੇਲਾ ਹੱਥ ਨਹੀਂ ਆਉਣਾ। ਗੁਰਮੁਖੋ, ਇੰਨਾ ਯਾਦ ਰੱਖਿਓ, ਸਤਿਗੁਰ ਨੇ ਗਲਵੱਕੜੀ ਵਿੱਚ ਲਿਆ ਤੇ ਸਤਿਗੁਰ ਦੇ ਉਹਨੂੰ ਗਲਵੱਕੜੀ ਵਿੱਚ ਲੈਂਦਿਆਂ ਮੁਕਤੀ ਦਾਨ ਦੇ ਦਿੱਤੀ ਕਿ ਉਹ ਸਤਿਗੁਰ ਮੇਰਾ ਮਾਰ ਜਵਾਲੇ, ਗੁਰੂ ਕੋਲ ਪਦਵੀ ਹੈ। ਇੱਧਰ ਜਦੋਂ ਸੰਗਤਾਂ ਨੇ ਪੁੱਛਿਆ, ਕਹਿਣ ਲੱਗੇ ਕਿ ਇਹਦੀ ਅੱਜ ਮੁਕਤੀ ਇਸੇ ਕਰਕੇ ਅਸੀਂ ਆਏ ਸੀ ਇੱਥੇ। ਹੁਣ ਇੱਥੇ ਛੋਹ ਪ੍ਰਾਪਤ ਹੋਣ ਕਰਕੇ ਸਤਿਗੁਰਾਂ ਨੇ ਫਿਰ ਵਰ ਦਿੱਤਾ ਸੀ, ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਦੋਦਾ ਤਾਲ ਦੇ ਵਿੱਚ ਗੁਰੂ ਕੀ ਢਾਬ ਜਿਹਨੂੰ ਕਹਿੰਦੇ ਨੇ, ਅੱਜ ਇੱਥੇ ਇਸ਼ਨਾਨ ਕਰੇਗਾ ਉਹਨੂੰ ਮੁਕਤੀ ਦਾਨ ਪ੍ਰਾਪਤ ਹੋਵੇਗੀ। ਪਰ ਇੰਨੀ ਸ਼ਰਧਾ ਤੇ ਹੋਵੇ। ਆਪਾਂ ਤੇ ਜਦੋਂ ਤੁਰਦੇ ਹਾਂ, ਇਹ ਪਹਿਲਾਂ ਦਿਲ ਵਿੱਚ ਹੁੰਦਾ ਦੁਬਿਧਾ, ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਗੁਰੂ ਨੇ ਸਾਡਾ ਕੰਮ ਕਰਨਾ ਕਿ ਨਹੀਂ ਕਰਨਾ। ਗੁਰਮੁਖੋ, ਆਪਾਂ ਜਿੰਨੇ ਬੈਠੇ ਨਾ, ਮੈਂ ਵੀ ਨਾਲ ਹੀ ਤੁਹਾਡੇ, ਅਪਰਾਧ ਆਪਾਂ ਬੜੇ ਕੀਤੇ ਹੋਏ ਨੇ ਜੀਵਨ ਦੇ ਵਿੱਚ, ਆਪਾਂ ਬਹੁਤ ਅਪਰਾਧ ਕੀਤੇ ਨੇ। ਆਪਾਂ ਇੱਕ ਦੂਜੇ ਨੂੰ ਨਹੀਂ ਦੱਸ ਸਕਦੇ ਜਿਹੜੇ ਅਪਰਾਧ ਕੀਤੇ ਹੁੰਦੇ ਨੇ, ਪਰ ਕਦੀ ਇੰਨਾ ਸੋਚਿਆ ਕਰੋ, ਗੁਰੂ ਦੇ ਜਦੋਂ ਨਤਮਸਤਕ ਹੁੰਦੇ ਆ ਨਾ, ਗੁਰੂ ਤੋਂ ਨਾ ਛੁਪਾ, ਗੁਰੂ ਤੇ ਪਤਾ ਹੀ ਹੈ ਸਾਰਾ ਸਾਡਾ। ਇੰਨੀ ਗੱਲ ਬੇਨਤੀ ਕਰਦੇ ਹੋ, ਸਤਿਗੁਰ ਲੇਖੇ ਕਦੇ ਨਾ ਛੁੱਟੀਏ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸਤਿਗੁਰੂ ਪਾਰ ਉਤਾਰਾ ਕਰ ਦਿੰਦੇ ਜੀ। ਸੋ ਗੁਰਮੁਖੋ, ਉੱਥੇ ਫਿਰ ਸਤਿਗੁਰੂ ਨੇ ਵਰ ਦਿੱਤਾ। ਅੱਜ ਕੱਲ੍ਹ ਅੱਜ ਇਸ ਸਮੇਂ ਜਿਹੜਾ ਉੱਥੇ ਅੱਠ ਜੁੰਡਾਂ ਵਾਲਾ ਸਰੋਵਰ ਬਣਿਆ ਹੋਇਆ ਹੈ, ਗੁਰੂ ਘਰ ਦੀ ਇਮਾਰਤ ਬੜੀ ਵੱਡੀ ਹੈ, ਦੀਵਾਨ ਹਾਲ ਬੜਾ ਵੱਡਾ ਹੈ, ਜਿੱਥੇ ਦੋ, ਤਿੰਨ ਤੇ ਚਾਰ ਅੱਸੂ ਨੂੰ ਜੋੜ ਮੇਲਾ ਭਰਦਾ ਹੈ। ਪੂਰਨਮਾਸ਼ੀ ਲੱਗਦੀ ਹੈ, ਸੰਗਰਾਂਦ ਵੀ ਉੱਥੇ ਲੋਕ ਮੱਥਾ ਟੇਕਦੇ ਨੇ, ਸੰਗਤਾਂ ਆਉਂਦੀਆਂ ਨੇ, ਜੋ ਆਪਣੀ ਇੱਛਾ ਕਰਦੀਆਂ ਨੇ ਪੂਰਨ ਹੁੰਦੀਆਂ ਨੇ, ਕਿਉਂਕਿ ਗੁਰੂ ਦੀ ਚਰਨ ਛੋਹ ਪ੍ਰਾਪਤ ਹੈ। ਉਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਨੂੰ ਆਪ ਨਤਮਸਤਕ ਹੁੰਦਿਆਂ ਤਿੰਨਾਂ ਦਿਨਾਂ ਤੋਂ ਸੇਵਾ ਕਮਾਈ ਹੈ। ਆਹ ਦੋ ਲਾਈਨਾਂ ਕਵੀ ਦੀ ਆਪ ਨਾਲ ਸਾਂਝੀਆਂ ਕਰਕੇ ਟਾਈਮ ਹੋ ਗਿਆ ਹੈ, ਆਪ ਦੇ ਨਾਲ ਖਿਮਾ ਮੰਗ ਲਾਵਾਂ। ਹੁਣ ਕਵੀ ਨੇ ਟੈ ਲਾਈਨਾਂ ਦੋ ਕੁ ਲਿਖੀਆਂ ਨੇ, ਪਰ ਬੜੀਆਂ ਕਮਾਲ ਦੀਆਂ ਨੇ। ਗੁਰਮੁਖੋ, ਸਾਰੇ ਸਰਵਣ ਕਰਿਓ ਜਰਾ ਧਿਆਨ ਦੇ ਨਾਲ, ਇਹ ਸਾਰੀ ਜ਼ਿੰਦਗੀ ਦੀ ਬਾਤ ਹੈ।
ਕਵੀ ਲਿਖਦਾ, ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ। ਚਾਦਰ ਕੀ ਹੈ? ਆ ਜ਼ਿੰਦਗੀ ਰੂਪ ਜਿਹੜਾ ਚੋਲਾ ਸਾਨੂੰ ਮਿਲਿਆ, ਤਨ ਮਿਲਿਆ ਹੋਇਆ ਨਾ, ਆਪਾਂ ਜਿਹੜਾ ਜੀਵਨ ਬਤੀਤ ਕੀਤਾ ਸਾਡੀ ਚਾਦਰ ਹੀ ਹੈ। ਚਾਦਰ ਮੈਲੀ, ਸਾਡਾ ਬੜੇ ਕਰਮ ਮੈਲੇ ਕੀਤੇ ਹੋਏ ਨੇ ਆਪਾਂ। ਮਾਫ ਕਰੋ, ਚੰਗੇ ਵਾਲੇ ਵੀ ਹੋਣਗੇ, ਮੈਂ ਸਾਰਿਆਂ ਨਹੀਂ ਕਹਿੰਦਾ, ਪਰ ਮੈਂ ਆਪਣੇ ਤੇ ਤੇ ਗੱਲ ਕਰਦਾ ਵੀ ਮੈਂ ਤੇ ਕੀਤੇ ਨੇ ਬੜੇ, ਉਹ ਤੁਹਾਡਾ ਤੇ ਪਤਾ ਚੰਗੇ ਹੋ ਗਏ ਮੇਰੇ ਨਾਲੋਂ, ਪਰ ਬਹੁਤ ਕਰਮ ਵਿੱਚ ਮਾੜੇ ਹੋਏ ਨੇ ਪਹਿਲਾਂ ਜਦੋਂ ਸੋਚੀ ਨਹੀਂ ਸੀ। ਤੇ ਕਵੀ ਲਿਖਦਾ, ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ। ਚਾਦਰ ਤੇ ਬੜੀ ਮੈਲੀ, ਪਰ ਸਾਬਣ ਰੂਪੀ ਸਵਾਸ ਜਿਹੜੇ ਥੋੜੇ ਰਹਿ ਗਏ, ਥੋੜੇ। ਜਦੋਂ ਮੈਂ ਜ਼ਿੰਦਗੀ 'ਚ ਝਾਤ ਮਾਰਦਾ ਤੇ ਫਿਰ ਰੋਣ ਆਉਂਦਾ ਵੀ ਹੁਣ ਮੈਂ ਕੀ ਕਰਾਂ, ਸਵਾਸ ਤੇ ਮੁੱਕ ਚੱਲੇ ਨੇ। ਆਪਾਂ ਤੇ ਦੇਰੀ ਕਰ ਲਈ ਅੰਮ੍ਰਿਤ ਛਕਣ ਵਿੱਚ, ਆਪਾਂ ਤੇ ਕਹਿੰਦੇ ਰਹੇ ਵਿਆਹ ਕਰ ਲਈਏ ਮੁੰਡੇ ਦਾ, ਫਿਰ ਪੋਤਰਾ ਹੋ ਜਾਵੇ, ਪੋਤਰੇ ਦੇ ਵਿਆਹ ਸੋਚਣ ਲੱਗ ਜਾਂਦੇ ਆ। ਪਰ ਨਹੀਂ ਗੁਰਮੁਖੋ, ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ। ਬਹੁਤੇ ਦਾਗ ਲੱਗੇ ਤਨ ਮੇਰੇ, ਕਿਹੜਾ ਕਿਹੜਾ ਧੋਵਾਂ। ਗੁਰਮੁਖੋ ਦਾਗ ਤੇ ਬੜੇ ਲੱਗੇ ਹੋਏ ਨੇ, ਹੁਣ ਕਿਹੜੇ ਕਿਹੜੇ ਨੂੰ ਧੋਵਾਂਗੇ, ਇਹ ਵੀ ਵਿਚਾਰ ਕਰਨੀ ਪੈਣੀ ਆਪਾਂ ਨੂੰ। ਬਹੁਤੇ ਦਾਗ ਲੱਗੇ ਤਨ ਮੇਰੇ, ਕਿਹੜਾ ਕਿਹੜਾ ਧੋਵਾਂ। ਦਾਗਾਂ ਦੀ ਕੋਈ ਕੀਮਤ ਨਹੀਂ, ਕਿਉਂ ਕਰ ਹੱਛੀ ਹੋਵਾਂ। ਸ੍ਰੀ ਸਾਹਿਬ ਮੈਨੂੰ ਦਰਸ਼ਨ ਦੇਵੋ, ਸੱਚੇ ਸਾਬਣ ਧੋਵਾਂ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਤੂੰ ਮੈਨੂੰ ਉਹੋ ਜਿਹੇ ਦਰਸ਼ਨ ਦੇ ਕੇ ਸੱਚਾ ਸਾਬਣ ਦੇ ਦੇ। ਮੂਰਤ ਪਲੀਤੀ ਕੱਪੜ ਹੋਏ ਦੇ ਸਾਬੂਨ, ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਆਓ ਫਿਰ ਨਾਮ ਜਪ ਲਈਏ ਦੋ ਮਿੰਟ ਵਾਸਤੇ, ਸਾਰੇ ਲਾਓ ਚੌਂਕੜਾ ਕਰੋ, ਬਿਰਤੀਆਂ ਇਕਾਗਰ, ਕੋਈ ਰਸਨਾ ਵਾਂਝੀ ਨਾ ਰਵੇ ਤੇ ਪੂਰਾ ਸਾਥ ਦਿਆ ਕਰੋ। ਗੁਰਮੁਖੋ ਕਈਆਂ ਸਾਲਾਂ ਤੋਂ ਚੱਲ ਰਹੇ ਆ, ਇਹ ਥੋੜਾ ਥੋੜਾ ਵੀ ਗੁਰਮੁਖੋ ਇੱਕ ਦਿਨ ਬੜਾ ਵੱਡਾ ਖਜ਼ਾਨਾ ਬਣ ਜਾਣਾ ਜਿਹੜਾ ਜਪਿਆ ਹੋਇਆ ਹੈ। ਕਬੀਰ ਸਾਹਿਬ ਦੇ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ ਤੇ ਜੋ ਕੀਨੋ ਸੋ ਲਾਭ। ਇਹ ਲਾਭ ਹੀ ਲਾਭ ਹੈ, ਘਾਟਾ ਨਹੀਂ ਹੈ। ਲਾਓ ਚੌਂਕੜੇ, ਆਖਣਾ ਕਰੋ ਜੀ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ, ਸਾਰੇ ਮਿਲ ਕੇ ਖੁੱਲ ਕੇ ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਬਹੁਤ ਖੁਸ਼ ਹੁੰਦੇ ਨੇ ਜਦੋਂ ਕੋਈ ਗੁਰੂ ਨਾਮ ਜਪਦੀ। ਗੁਰਮੁਖੋ ਆਪਣਾ ਬੱਚਾ ਕੋਈ ਚੰਗਾ ਕੰਮ ਕਰੇ, ਆਪਾਂ ਕਿੰਨੇ ਖੁਸ਼ ਹੁੰਦੇ, ਛਾਤੀ ਚੌੜੀ ਹੋ ਜਾਂਦੀ ਹੈ। ਆਪਾਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੇ ਬੱਚੇ ਹਾਂ, ਧੀਆਂ ਹਾਂ, ਪੁੱਤਰ ਹਾਂ, ਫਿਰ ਇਸ ਕਰਕੇ ਸਤਿਗੁਰੂ ਵੀ ਬਹੁਤ ਖੁਸ਼ ਹੁੰਦੇ ਨੇ। ਸਾਰੇ ਆਖੋ ਵਾਹਿਗੁਰੂ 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 ਵਾਹਿਗੁਰੂ। ਆਦ ਵਾਹਿਗੁਰੂ ਜੁਗਾਦ ਵਾਹਿਗੁਰੂ।
ਵਾਹਿਗੁਰੂ ਜੁਗਾਦ ਵਾਹਿਗੁਰੂ।
ਹੈ ਭੀ ਵਾਹਿਗੁਰੂ ਹੋਸੀ ਭੀ ਵਾਹਿਗੁਰੂ।
ਵਾਹਿਗੁਰੂ ਹੋਸੀ
ਵਾਹਿਗੁਰੂ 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 ਵਾਹਿਗੁਰੂ। ਆਈ ਹੋਈ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ, ਗਰਫੀਨ ਦੀ ਸਾਧ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਤਿੰਨਾਂ ਦਿਨਾਂ ਤੋਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਮਾਈ ਹੈ। ਜਿਵੇਂ ਪਾਤਸ਼ਾਹ ਨੇ ਸਰਵਣ ਕਰਾਇਆ ਨਾ ਹੁਕਮਨਾਮਾ।